ਕੁਝ ਦਿਨ ਪਹਿਲਾਂ ਨਾ ਮੈਂ ਇੱਕ ਵੀਡੀਓ ਪਾਈ ਸੀਗੀ, ਉਹਦੀ ਵੀਡੀਓ ਦੇ ਵਿੱਚ ਅਸੀਂ ਕਿਸ ਤਰ੍ਹਾਂ ਦੇ ਜਿਹੜੇ ਪ੍ਰਿੰਟ ਆ ਉਹ ਪਾ ਸਕਦੇ ਆ, ਉਹਦੇ ਉੱਤੇ ਵੀਡੀਓ ਬਣਾਈ ਗਈ ਸੀਗੀ। ਜਿਵੇਂ ਸਾਡਾ ਲੰਬਾ ਹੈ ਕੱਦ ਜਾਂ ਕੱਦ ਛੋਟਾ ਆ, ਜਾਂ ਅਸੀਂ ਥੋੜੇ ਭਾਰੀ ਆ, ਜਾਂ ਸਾਡਾ ਰੰਗ ਜਿਹੜਾ ਆ ਉਹ ਕਿਸ ਤਰ੍ਹਾਂ ਦਾ ਨਾ, ਉਹਦੇ ਹਿਸਾਬ ਨਾਲ ਅਸੀਂ ਵੀਡੀਓ ਪਾਈ ਸੀਗੀ ਕਿ ਅਸੀਂ ਕਿਹੋ ਜਿਹੇ ਜਿਹੜੇ ਪ੍ਰਿੰਟ ਪਾਈਏ ਤੇ ਸਾਡੇ ਉੱਤੇ ਸੋਹਣੇ ਲੱਗਦੇ ਨੇ ਉਹ ਪ੍ਰਿੰਟ, ਹਨਾ। ਤੇ ਉਹਦੇ ਵਿੱਚ ਇੱਕ ਦੋ ਕਮੈਂਟ ਇਸ ਤਰ੍ਹਾਂ ਦੇ ਆਏ ਸੀ ਕਿ ਦੀਦੀ ਤੋਂ ਉਹਨਾਂ ਨੇ ਕਿਹਾ ਸੀ ਵੀ ਜਿਹੜੀ ਗੱਲ ਹੈ ਉਹ ਪੱਲੇ ਨਹੀਂ ਪਈਗੀ, ਵੀ ਤੁਸੀਂ ਅਸਲ ਦੇ ਵਿੱਚ ਕਹਿਣਾ ਕੀ ਚਾਹੁੰਦੇ ਹੋ। ਅਸਲ ਦੇ ਵਿੱਚ ਮੇਰੇ ਕਹਿਣ ਦਾ ਇਹੀ ਮਤਲਬ ਸੀਗਾ ਕਿ ਜਿਸ ਤਰ੍ਹਾਂ ਦਾ ਸਾਡਾ ਸਰੀਰ ਹੁੰਦਾ ਹੈ ਨਾ, ਸਾਰਿਆਂ ਦਾ ਜਿਹੜਾ ਸਟਰਕਚਰ ਹੈ ਬਾਡੀ ਦਾ ਅਲੱਗ-ਅਲੱਗ ਹੈ, ਕੋਈ ਜ਼ਿਆਦਾ ਲੰਬਾ ਹੈ, ਕੋਈ ਠੀਕ ਹੈ, ਕੋਈ ਜ਼ਿਆਦਾ ਛੋਟਾ ਆ, ਹਨਾ, ਜਾਂ ਆਪਾਂ ਕਹਿ ਸਕਦੇ ਕਈ ਵਾਰ ਕੋਈ ਹੈਲਦੀ ਹੁੰਦਾ ਆ ਜਾਂ ਕੋਈ ਬਹੁਤ ਜ਼ਿਆਦਾ ਪਤਲਾ ਹੁੰਦਾ ਹੈ, ਹਨਾ। ਉਹਦੇ ਹਿਸਾਬ ਨਾਲ ਸਾਨੂੰ ਜਿਹੜੇ ਪ੍ਰਿੰਟ ਨੇ ਉਹ ਕਿਸ ਤਰ੍ਹਾਂ ਦੇ ਪਾਉਣੇ ਚਾਹੀਦੇ ਨੇ, ਹਨਾ। ਹੁਣ ਮੈਂ ਬਿਲਕੁਲ ਕਲੀਅਰ ਕਰਨਾ ਚਾਹੁੰਦੀ ਇਸ ਗੱਲ ਨੂੰ ਕਿ ਜੇਕਰ ਅਸੀਂ ਬਹੁਤ ਜ਼ਿਆਦਾ ਲੰਬੇ ਆ ਤਾਂ ਸਾਨੂੰ ਜਿਹੜਾ ਲਾਈਨਿੰਗ ਵਾਲਾ ਪ੍ਰਿੰਟ ਹੈ ਉਹ ਲੰਬਾ, ਜਿਹਦੇ 'ਚ ਲੰਬੀ ਲਾਈਨਿੰਗ ਹੁੰਦੀ ਹੈ, ਉਹ ਪ੍ਰਿੰਟ ਨਹੀਂ ਪਾਉਣੇ ਚਾਹੀਦੇ। ਜੇਕਰ ਸਾਡੀ ਹਾਈਟ ਬਹੁਤ ਜ਼ਿਆਦਾ ਲੰਬੀ ਹੈ ਤੇ ਅਸੀਂ ਲੰਬੇ ਪ੍ਰਿੰਟ ਪਾਉਣੇ ਆ ਤਾਂ ਉਹਦੇ ਨਾਲ ਜਿਹੜੀ ਸਾਡੀ ਲੰਬਾਈ ਹੈ ਉਹ ਹੋਰ ਜ਼ਿਆਦਾ ਲੱਗਦੀ ਹੈ, ਹਨਾ। ਜਿੱਦਾਂ ਇੱਕ ਇਹ ਇਸ ਤਰੀਕੇ ਨਾਲ ਲੰਬੀਆਂ ਲਾਈਨਾਂ ਬਣੀਆਂ ਹੁੰਦੀਆਂ ਪ੍ਰਿੰਟ ਦੇ ਉੱਪਰ, ਬਰੀਕ ਲਾਈਨਾਂ ਹੁੰਦੀਆਂ ਨੇ, ਤੇ ਜੇ ਅਸੀਂ ਉਹ ਪ੍ਰਿੰਟ ਪਾਉਣੇ ਤਾਂ ਜਿਹੜੀ ਸਾਡੀ ਹਾਈਟ ਹੈ ਉਹ ਲੋੜ ਤੋਂ ਵੀ ਫਿਰ ਵੱਧ ਜ਼ਿਆਦਾ ਲੰਬੀ ਲੱਗਦੀ ਹੈ। ਜੇਕਰ ਇਹੀ ਲੰਬੀ ਲਾਈਨਿੰਗ ਵਾਲੇ ਜਿਹੜੇ ਪ੍ਰਿੰਟ ਨੇ, ਜਿਨ੍ਹਾਂ ਦੀ ਹਾਈਟ ਛੋਟੀ ਹੈ, ਜੇਕਰ ਉਹ ਪਾਉਂਦੇ ਨੇ ਤਾਂ ਉਹਨਾਂ ਦੀ ਹਾਈਟ ਜਿਹੜੀ ਹੈ ਥੋੜੀ ਜਿਹੀ ਲੰਬੀ ਲੱਗ ਸਕਦੀ ਹੈ। ਨੰਬਰ ਦੋ ਤੇ ਜਿੱਦਾਂ ਅਸੀਂ ਬਹੁਤ ਜ਼ਿਆਦਾ ਹੈਲਦੀ ਆ, ਭਾਰੀ ਆ, ਤਾਂ ਸਾਨੂੰ ਜਿਹੜੇ ਪ੍ਰਿੰਟ ਨੇ ਉਹ ਜ਼ਿਆਦਾ ਵੱਡੇ ਫੁੱਲਾਂ ਵਾਲੇ ਨਹੀਂ ਪਾਉਣੇ ਚਾਹੀਦੇ। ਜਿਵੇਂ ਆਪਾਂ ਕਹਿੰਦੇ ਵੱਡੇ ਵੱਡੇ ਫੁੱਲ ਕਿਸੇ ਪ੍ਰਿੰਟਡ ਸੂਟ ਦੇ ਉੱਪਰ ਹੁੰਦੇ ਨੇ, ਹਨਾ। ਪ੍ਰਿੰਟਡ ਜਿਹੜਾ ਸੂਟ ਹੁੰਦਾ ਫਲਾਵਰ ਬਹੁਤ ਵੱਡੇ ਵੱਡੇ ਹੁੰਦੇ ਨੇ, ਜਾਂ ਕੋਈ ਵੀ ਪ੍ਰਿੰਟ ਹੈ ਬਹੁਤ ਵੱਡਾ ਵੱਡਾ ਹੁੰਦਾ ਹੈ, ਤੇ ਜੇਕਰ ਅਸੀਂ ਉਹ ਸੂਟ ਪਾਉਣੇ ਤਾਂ ਅਸੀਂ ਉਹਦੇ 'ਚ ਹੋਰ ਜ਼ਿਆਦਾ ਭਾਰੀ ਲੱਗਦੇ ਹਾਂ। ਇੱਕ ਜੇ ਆਪਣੀ ਹਾਈਟ ਬਹੁਤ ਜ਼ਿਆਦਾ, ਕਈ ਵਾਰੀ ਲੱਗਦਾ ਕਿ ਕੱਦ ਛੋਟਾ ਹੁੰਦਾ ਆ, ਹਨਾ, ਛੋਟੇ ਕੱਦ ਦੇ ਹਿਸਾਬ ਦੇ ਨਾਲ ਇੱਕ ਤਾਂ ਆਪਾਂ ਕੱਦ ਵੀ ਛੋਟਾ ਆ ਤੇ ਦੂਸਰਾ ਆਪਾਂ ਬਹੁਤ ਜ਼ਿਆਦਾ ਹੈਲਦੀ ਵੀ ਆ, ਉੱਥੇ ਆਪਾਂ ਨੂੰ ਇਸ ਤਰ੍ਹਾਂ ਦੇ ਪ੍ਰਿੰਟ ਪਾਉਣੇ ਚਾਹੀਦੇ ਨੇ ਜਿਹੜੇ ਬਰੀਕ ਵੀ ਹੋਣ ਤੇ ਜਿਨ੍ਹਾਂ 'ਚ ਲਾਈਨਿੰਗ ਵੀ ਜ਼ਿਆਦਾ ਹੋਵੇ। ਉਹਦੇ ਨਾਲ ਜਿਹੜੀ ਸਾਡੀ ਹਾਈਟ ਦਾ ਫਰਕ ਪੈਂਦਾ ਆ। ਜੇਕਰ ਅਸੀਂ ਬਹੁਤ ਜ਼ਿਆਦਾ ਪਤਲੇ ਤਾਂ ਸਾਨੂੰ ਖੁੱਲੇ ਡੁੱਲੇ ਜਿਹੇ ਪ੍ਰਿੰਟ, ਵੱਡੇ ਵੱਡੇ ਪ੍ਰਿੰਟ ਆ ਉਹ ਪਾਉਣੇ ਚਾਹੀਦੇ ਨੇ, ਉਹਦੇ ਨਾਲ ਜਿਹੜਾ ਅਸੀਂ ਬਹੁਤ ਜ਼ਿਆਦਾ ਪਤਲੇ ਨਹੀਂ ਲੱਗਦੇ। ਸੋ ਇਹੋ ਜਿਹੀਆਂ ਕਈ ਗੱਲਾਂ ਹੁੰਦੀਆਂ ਨੇ, ਜਿੱਦਾਂ ਜਿਹੜਾ ਫੈਸ਼ਨ ਦਾ ਕੁਝ ਰੂਲਸ ਹੁੰਦੇ ਨੇ, ਜਦੋਂ ਤੁਸੀਂ ਫੈਸ਼ਨ ਡਿਜ਼ਾਈਨਿੰਗ ਕਰਦੇ ਹੋ ਜਾਂ ਤੁਸੀਂ ਕੁਝ ਸਿੱਖਦੇ ਹੋ ਫੈਸ਼ਨ ਦੇ ਅਕੋਰਡਿੰਗ, ਤਾਂ ਉਹਦੇ 'ਚੋਂ ਰੂਲਸ ਜਿਹੜੇ ਨੇ ਉਹ ਜ਼ਰੂਰ ਦੱਸੇ ਜਾਂਦੇ ਨੇ ਤੁਹਾਨੂੰ ਕਿ ਤੁਹਾਨੂੰ ਕੀ ਪਾਉਣਾ ਚਾਹੀਦਾ ਆ ਆਪਣੇ ਜਿਵੇਂ ਲੋਕਾਂ ਵਾਸਤੇ ਲੋਕ ਫੈਸ਼ਨ ਡਿਜ਼ਾਈਨਰ ਜਿਹੜੇ ਹੁੰਦੇ ਨੇ, ਉਹ ਤਿਆਰ ਕਰਦੇ ਨੇ ਕੱਪੜੇ, ਹਨਾ, ਤੇ ਉਹਨਾਂ ਨੇ ਇਸ ਹਿਸਾਬ ਨਾਲ ਕੱਪੜੇ ਤਿਆਰ ਕਰਦੇ ਹੁੰਦੇ ਨੇ ਕਿ ਪਤਾ ਲੱਗ ਸਕੇ ਕਿ ਜਿਹੜਾ ਪਤਲਾ ਬੰਦਾ ਉਹਦੇ ਤੇ ਕੀ ਸੂਟ ਕਰਦਾ, ਜਿਹੜਾ ਭਾਰੀ ਉਹਦੇ ਤੇ ਕੀ ਸੂਟ ਕਰਦਾ ਆ, ਜਿਹੜਾ ਬਹੁਤ ਜ਼ਿਆਦਾ ਹੈਲਦੀ ਉਹਦੇ ਤੇ ਕੀ ਸੂਟ ਕਰਦਾ ਹੈ, ਹਨਾ। ਤਾਂ ਇਹ ਜਿਹੜਾ ਫੈਸ਼ਨ ਆ ਬਹੁਤ ਉੱਪਰਲੇ ਲੈਵਲ ਤੋਂ ਆਉਂਦਾ ਆ, ਤੇ ਪਰ ਇਹਦੀ ਜੇਕਰ ਆਪਾਂ ਨੂੰ ਥੋੜ੍ਹੀ ਥੋੜ੍ਹੀ ਸਮਝ ਹੁੰਦੀ ਹੈ ਤਾਂ ਅਸੀਂ ਆਪਦੇ ਸਰੀਰ ਨੂੰ, ਆਪਣੀ ਦਿੱਖ ਨੂੰ ਬਹੁਤ ਸੋਹਣਾ ਬਣਾ ਸਕਦੇ ਹਾਂ। ਕਈ ਵਾਰੀ ਅਸੀਂ ਹੁੰਨੇ ਤਾਂ ਭਾਰੀ ਆ ਤੇ ਪ੍ਰਿੰਟ ਅਸੀਂ ਹੋਰ ਵੀ ਜ਼ਿਆਦਾ ਲੈ ਆਉਂਦੇ ਆ, ਜਿਹੜਾ ਵੱਡੇ ਵੱਡੇ ਫਲਾਰ ਹੁੰਦੇ ਨੇ ਜਾਂ ਵੱਡੀਆਂ ਵੱਡੀਆਂ ਬੂਟੀਆਂ ਹੁੰਦੀਆਂ ਨੇ, ਤਾਂ ਉਹਦੇ ਨਾਲ ਜਿਹੜਾ ਆ ਸਾਡਾ ਜਿਹੜਾ ਸਰੀਰ ਹੈ ਉਹ ਹੋਰ ਹੈਲਦੀ ਲੱਗਦਾ ਆ, ਹਨਾ। ਤੇ ਜੇ ਹਾਈਟ ਛੋਟੀ ਆ ਤੇ ਜਿਹੜੇ ਲੰਬੇ ਤੇ ਬਰੀਕ ਪ੍ਰਿੰਟ ਪਾਉਣੇ ਚਾਹੀਦੇ ਨੇ, ਜਿਨ੍ਹਾਂ 'ਚ ਲਾਈਨਿੰਗ ਜ਼ਿਆਦਾ ਹੋਵੇ, ਜਿੱਦਾਂ ਕੁਝ ਬਰੀਕ ਡੱਬੀਦਾਰ ਪ੍ਰਿੰਟ ਹੁੰਦੇ ਨੇ ਜਾਂ ਕੁਝ ਲਾਈਨਿੰਗ ਵਾਲੇ ਪ੍ਰਿੰਟ ਹੁੰਦੇ ਨੇ, ਤੇ ਉਸ ਤਰ੍ਹਾਂ ਦਾ ਅਸੀਂ ਪਾ ਸਕਦੇ ਹਾਂ, ਤੇ ਨਾਲ ਸਾਡੀ ਜਿਹੜੀ ਦਿੱਖ ਹੈ ਉਹ ਚੇਂਜ ਹੋ ਜਾਂਦੀ ਹੈ ਡੈਫੀਨੇਟਲੀ। ਸੋ ਪਹਿਲੀ ਵੀਡੀਓ ਵਿੱਚ ਵੀ ਸਾਡਾ ਇਹੀ ਮਕਸਦ ਸੀ ਤੇ ਅਸੀਂ ਗੱਲ ਨੂੰ ਕਲੀਅਰ ਕਰ ਸਕੀਏ, ਪਰ ਜੇਕਰ ਕਿਸੇ ਦੇ ਜਿਹੜੀ ਗੱਲ ਹੈ ਉਹ ਸਮਝ 'ਚ ਨਹੀਂ ਆਈ ਸੀ ਤਾਂ ਹੁਣ ਮੈਨੂੰ ਲੱਗਦਾ ਕਿ ਤੁਹਾਨੂੰ ਜਿਹੜੀ ਗੱਲ ਹੈ ਸਾਰੀ ਸਮਝ 'ਚ ਆ ਗਈ ਹੋਊਗੀ। ਜਦੋਂ ਵੀ ਤੁਸੀਂ ਕੋਈ ਪ੍ਰਿੰਟ ਖਰੀਦੋ ਤਾਂ ਤੁਸੀਂ ਜ਼ਰੂਰ ਦੇਖੋ ਕਿ ਤੁਸੀਂ ਪਤਲੇ ਜ਼ਿਆਦਾ ਹੋ, ਹੈਲਦੀ ਜ਼ਿਆਦਾ ਹੋ ਜਾਂ ਲੰਬੇ ਜ਼ਿਆਦਾ ਹੋ, ਜਾਂ ਜਿਹੜੀ ਹਾਈਟ ਹੈ ਉਹ ਠੀਕ ਠਾਕ ਹੈ, ਬਹੁਤ ਜ਼ਿਆਦਾ ਜਿੱਦਾਂ ਆਪਾਂ ਕਹਿ ਦਿੰਦੇ ਕਿ ਲੰਬੇ ਨਹੀਂ ਗੇ, ਵੀ ਹਾਈਟ ਘੱਟ ਹੈ, ਤਾਂ ਉਸ ਹਿਸਾਬ ਨਾਲ ਜਿਹੜੇ ਆ ਪ੍ਰਿੰਟ ਸਾਨੂੰ ਜ਼ਰੂਰ ਲੈਣੇ ਚਾਹੀਦੇ ਨੇ। ਤੇ ਲੈਣ ਤਾਂ ਅਸੀਂ ਕੱਪੜਾ ਜਾਂਦੇ ਆ, ਲੈ ਵੀ ਲੈਣਾ ਹੁੰਦਾ ਆ, ਤੇ ਜੇਕਰ ਉਹ ਆਪਣੇ ਰੰਗ ਦੇ ਹਿਸਾਬ ਨਾਲ, ਸਰੀਰ ਦੇ ਹਿਸਾਬ ਨਾਲ ਸੂਟ ਕਰਕੇ ਲੈ ਲੈਂਦੇ ਆ, ਤੇ ਮੈਨੂੰ ਲੱਗਦਾ ਕਿ ਜਿਹੜੀ ਪਾਈ ਹੋਈ ਚੀਜ਼ ਆ ਉਹ ਜ਼ਿਆਦਾ ਜੱਚਦੀ ਹੈ। ਸੋ ਜੇਕਰ ਹਜੇ ਵੀ ਕਿਸੇ ਚੀਜ਼ ਦੀ ਸਮਝ ਨਹੀਂ ਆਈ ਤਾਂ ਤੁਸੀਂ ਪਲੀਜ਼ ਕਮੈਂਟ ਕਰ ਸਕਦੇ ਹੋ, ਤੇ ਜਿਹੜੀ ਹੋਰ ਵੀ ਜੇ ਕੋਈ ਗੱਲ ਕਲੀਅਰ ਕਰਨ ਵਾਲੀ ਹੁੰਦੀ ਤਾਂ ਅਸੀਂ ਜ਼ਰੂਰ ਦੱਸਾਂਗੇ। ਧੰਨਵਾਦ।